ਲਓ ਜੀ, ਹੁਣ ਤੁਹਾਨੂੰ ਦਿੱਲੀ ਨਹੀਂ ਜਾਣਾ ਪਵੇਗਾ, ਕਿਉਂਕਿ ਤੁਹਾਡੇ ਸ਼ਹਿਰ ਸਰਹੰਦ ਜੀਟੀ ਰੋਡ ਤੇ ਬਾਬੇ ਨਾਨਕ ਦੇ ਨਾਂ ਤੇ ਤੇਰਾਂ ਤੇਰਾਂ ਦੁਕਾਨ ਜਿਹੜੀ ਕਿ ਖੁੱਲ੍ਹ ਗਈ। ਦੁਕਾਨ ਦੇ ਵਿੱਚ ਤੁਹਾਨੂੰ ਟਰੱਕ, ਕਾਰ ਤੇ ਹੋਰ ਅਸੈਸਰੀ ਦਾ ਸਮਾਨ ਤੁਹਾਨੂੰ ਹੋਲਸੇਲ ਦਿੱਲੀ ਵਾਲਾ ਰੇਟ ਤੁਹਾਨੂੰ ਸਰਹੰਦ ਤੋਂ ਹੀ ਮਿਲੇਗਾ। ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਦੁਕਾਨ ਦੇ ਵਿੱਚ ਹਰ ਜਿਹੜੀ ਕਿ ਚੀਜ਼ ਤੁਹਾਨੂੰ ਦਿੱਲੀ ਦੇ ਭਾਅ ਤੇ ਇੱਥੇ ਹੀ ਮਿਲੇਗੀ ਤੇ ਦਿੱਲੀ ਦੇ ਰੇਟ ਤੁਹਾਨੂੰ ਹੁਣ ਸਰਹੰਦ ਫਤਿਹਗੜ੍ਹ ਸਾਹਿਬ ਵਿੱਚ ਮਿਲਣ ਲੱਗ ਜਾਣਗੇ। ਹਰ ਚੀਜ਼ ਇੱਥੇ ਪਈ ਆ, ਟਰੱਕ, ਕਾਰ, ਬੱਸ ਤੇ ਹੋਰ ਅ, ਜਿਹੜਾ ਕਿ ਸਮਾਨ ਆ। ਦੇਖ ਸਕਦੇ ਆ ਕਿ ਤੁਸੀਂ ਐਲ ਸੀ ਡੀ ਆ ਜਿਹੜੀ ਕਿ ਤੁਹਾਨੂੰ ਦਿੱਲੀ ਦਾ ਰੇਟ ਇੱਥੇ ਮਿਲੂਗਾ, ਪਰਫਿਊਮ ਨੇ ਤੇ ਹੋਰ ਸ਼ੀਸ਼ੇ ਨੇ ਟਰੱਕਾਂ ਦੇ, ਜਿਹੜੇ ਕਿ ਸਾਈਡ ਸ਼ੀਸ਼ੇ ਹੁੰਦੇ ਨੇ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ, ਲਾਈਟ, ਪੱਖੇ, ਕੂਲਰ ਤੁਹਾਨੂੰ ਘੱਟ ਰੇਟਾਂ 'ਤੇ ਮਿਲਣਗੇ। ਹੌਰਨ ਹੋ ਗਏ, ਇਹ ਜਿਹੜੇ ਕਿ ਪੇਂਟ ਜਿਹੜਾ ਛੋਟਾ ਪ੍ਰੈਸ਼ਰ ਪੇਂਟ ਹੁੰਦਾ ਤੇ ਪਾਲਿਸ਼ ਹੋ ਗਈ, ਤੁਸੀਂ ਦੇਖ ਸਕਦੇ ਹੋ ਕਿ। ਤੇ ਉਸ ਤੋਂ ਬਾਅਦ ਛੋਟੇ ਪੱਖੇ, ਹੌਰਨ ਤੇ ਜਿਹੜੇ ਕਿ ਵਾਈਪਰ ਵੀ ਵਾਈਪਰ ਵੀ ਤੁਹਾਨੂੰ ਦਿੱਲੀ ਦੇ ਭਾਅ 'ਤੇ ਇੱਥੇ ਮਿਲਣਗੇ। ਕੂਲਰ, ਛੋਟੇ ਵੱਡੇ ਕੂਲਰ, ਇਸ ਤੋਂ ਇਲਾਵਾ ਹੋਰ ਲਾਈਟ ਸਿਸਟਮ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਹਰ ਚੀਜ਼, ਕਾਲੀਆਂ ਡੋਰੀਆਂ, ਇਹ ਹੋਰ ਟਰੱਕਾਂ ਦਾ ਸਮਾਨ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਹੌਰਨ ਆ, ਡੈਕ, ਸਪੀਕਰ, ਸਾਰਾ ਕੁਝ ਸਮਾਨ ਤੁਹਾਨੂੰ ਦਿੱਲੀ ਦੇ ਭਾਅ ਤੇ। ਤੇਰਾਂ ਤੇਰਾਂ ਦੁਕਾਨ ਜਿਹੜੀ ਕੀ ਹੈਗੀ ਹੈ, ਬਹਾਦਰ ਸਿੰਘ ਟਿਵਾਣਾ ਜੋ ਸਮਾਜ ਸੇਵਕ ਵੀ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਚੀਜ਼ ਅ, ਤੁਹਾਨੂੰ ਮਿਲੂਗੀ। ਤੇ ਜਿਹੜੀ ਕਿ ਟਰੱਕਾਂ ਦਾ ਸਮਾਨ ਦੇਖ ਸਕਦੇ ਹੋ ਤੁਸੀਂ ਕਿ ਆ ਜਿਹੜੇ ਕਿ ਅ, ਵੀਲ, ਟਰੱਕਾਂ ਦੇ ਵੀਲ ਨੇ, ਕੂਲਰ ਨੇ। ਉਸ ਤੋਂ ਇਲਾਵਾ ਜਿਹੜੇ ਕਿ ਆਹ ਸਲੈਂਸਰ ਪਏ ਨੇ ਤੇ ਕੂਲਰ ਦੇਖ ਸਕਦੇ ਹੋ ਤੁਸੀਂ, ਤੇ ਜਿਹੜੇ ਕਿ ਛੋਟੇ ਪੱਖੇ ਵੀ ਨੇ, ਪਲਾਸਟਿਕ ਪੱਖੇ। ਤੇ ਇਸ ਤੋਂ ਇਲਾਵਾ ਹੋਰ ਬਹਾਦਰ ਸਿੰਘ ਟਿਵਾਣਾ ਨਾਲ ਵੀ ਜਾਣਦੇ ਹਾਂ ਕਿ ਅ, ਕੀ ਗੱਲ ਕਿ ਉਹ ਦਿੱਲੀ ਦੇ ਭਾਅ ਤੇ ਇੱਥੇ ਹੀ ਜਿਹੜਾ ਕਿ ਸਮਾਨ ਵੇਚ ਰਹੇ ਨੇ ਤੇ ਘੱਟ ਅ, ਜਿਹੜਾ ਕਿ ਦਿੱਲੀ ਤੋਂ ਲਿਆ ਕੇ ਸਿੱਧੇ ਹੀ ਦਿੱਲੀ ਦੇ ਭਾਅ ਇੱਥੇ ਜਿਹੜਾ ਸਮਾਨ ਵੇਚਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਸਮਾਨ ਆ ਜਿਹੜਾ ਕਿ ਉਹਨਾਂ ਕੋਲ ਅ, ਜਿਹੜਾ ਦਿੱਲੀ ਦੇ ਭਾਅ ਤੇ ਮਿਲਦਾ ਹੈ। ਅ, ਟਿਵਾਣਾ ਸਾਹਿਬ, ਕਿਹੜਾ ਕਿਹੜਾ ਸਮਾਨ ਤੁਹਾਡੇ ਕੋਲ ਜਿਹੜਾ ਦਿੱਲੀ ਦੇ ਭਾਅ ਤੇ ਇੱਥੇ ਮਿਲ ਰਿਹਾ?
ਅ, ਭੱਟ ਸਾਹਿਬ, ਸਾਰੀ ਅਸੈਸਰੀ ਦਾ ਆਪਣੇ ਕੋਲ ਸਮਾਨ ਆ। ਜਿਹੜੀ ਵੀ ਅਸੈਸਰੀ ਆ, ਉਹਦਾ ਬਹੁਤ ਘੱਟ ਰੇਟ ਹੈ।
ਜਿਹੜਾ ਸਮਾਨ ਆ ਜਿਹੜਾ ਦਿੱਲੀ ਦੇ ਭਾਅ ਦੇ
ਤੁਸੀਂ ਦੇਖਦੇ ਹੋ, ਐਂਡਰਾਇਡ ਸੈੱਟ ਆ ਜਿਹੜਾ ਇਹ, ਇਹ ਬੜਾ ਸ਼ਾਨਦਾਰ ਆ, ਬੜੀ ਕੁਆਲਿਟੀ ਦੇ ਨਾਲ। ਇਹ ਦਿੱਲੀ ਤੋਂ ਵੀ ਸਸਤਾ ਦਵਾਂਗੇ ਇੱਥੇ। ਜਿਹੜੇ ਰੇਟ ਤੁਹਾਨੂੰ ਦਿੱਲੀ ਮਿਲੂਗਾ, ਉਸ ਤੋਂ ਵੀ ਸ- ਸਸਤਾ ਤੁਹਾਨੂੰ ਤੇਰਾਂ ਤੇਰਾਂ ਦੁਕਾਨ ਆਪਣੀ ਜੀਟੀ ਰੋਡ ਸਰਹੰਦ ਹੈ, ਉਸ ਤੋਂ ਹਰ ਸਮਾਨ ਸਸਤਾ ਮਿਲੂਗਾ। ਬੜੀ ਦੂਰ ਦੂਰ ਤੇ ਜਿਹੜੇ ਅ, ਲੋਕ ਮੇਰੇ ਕੋਲ ਸਮਾਨ ਲੈਣ ਆਉਂਦੇ ਨੇ, ਜਿੱਦਾਂ ਲੁਧਿਆਣਾ, ਮੋਗਾ, ਬਠਿੰਡਾ, ਖਰੜ, ਮੋਹਾਲੀ ਸਪੈਸ਼ਲ, ਮਤਲਬ ਲੋਕ ਆਪਣਾ ਨਾਮ ਤੇ ਇੱਥੇ ਤੇਰਾਂ ਤੇਰਾਂ ਨਾਂ ਲੈ ਕੇ ਦੁਕਾਨ ਤੇ ਆਉਂਦੇ ਨੇ। ਜੇ ਆਪਾਂ ਤੇਰਾਂ ਤੇਰਾਂ ਲਿਖਿਆ ਹੋਇਆ, ਬਾਬਾ ਨਾਨਕ ਦੇ ਨਾਂ ਤੇ ਦੁਕਾਨ ਕੀਤੀ ਆ, ਤਾਂ ਸਮਾਨ ਵੀ ਸਸਤਾ ਦੇਈਦਾ ਆਪਾਂ।
ਟਿਵਾਣਾ, ਜੇਕਰ ਗੱਲ ਕਰਦੇ ਆਪਾਂ, ਕਈ ਲੋਕ ਵੀਡੀਓ ਪਾ ਦਿੰਦੇ ਨੇ ਕਿ ਸਾਡੀ ਜਿਹੜੀ ਵੀਡੀਓ ਆ ਸ਼ੇਅਰ ਕਰੋ, ਗਿਫਟ, ਤੁਸੀਂ ਕੋਈ ਗਿਫਟ ਰੱਖੋਗੇ ਜਾਂ ਕੋਈ ਐਦਾਂ ਦੀ ਚੀਜ਼?
ਅਸੀਂ ਸਸਤੀ ਓ ਨਹੀਂ ਦੇ ਦਿੰਦੇ ਆ, ਉੱਥੇ ਗਿਫਟ ਦੀ ਗੱਲ ਹੀ ਰਹਿਣੀ। ਫਿਰ ਵੀ ਅਸੀਂ ਗਿਫਟ ਨਾਲ ਲਾਵਾਂਗੇ, ਪਰ ਸਮਾਨ ਹੀ ਸਸਤਾ ਦੇਣਾ। ਜਦੋਂ ਦਿੱਲੀ ਦੇ ਭਾਅ ਤੋਂ ਸਸਤਾ ਮਿਲ ਗਿਆ ਆਪਾਂ ਨੂੰ, ਤਾਂ ਫਿਰ ਗਿਫਟ ਦੇ ਵਿੱਚ ਗੱਲ ਹੀ ਨਹੀਂ ਰਹੀ। ਕੋਈ ਠੱਗੀ ਨਹੀਂ, ਇੱਥੇ ਕੋਈ ਚਲਾਕੀ ਨਹੀਂ, ਸ਼ਾਨਦਾਰ ਵਧੀਆ ਸਮਾਨ ਆ। ਮੈਂ ਵੀਲ ਕੱਪ ਦੇ ਤੁਹਾਨੂੰ ਵੀਲ ਕੱਪ ਮੈਂ ਦਿਖਾਣਾ ਉਹ।
ਕੋਈ ਠੱਗੀ ਨਹੀਂ, ਦਿੱਲੀ ਦੇ ਭਾਅ ਤੁਹਾਨੂੰ ਇੱਥੇ ਸਮਾਨ ਮਿਲੂਗਾ।
ਨਾ ਨਾ, ਆਹ ਦੇਖੋ, ਸ਼ਾਨਦਾਰ ਵੀਲ ਕੱਪ ਨੇ, ਤੁਹਾਨੂੰ ਮੈਂ ਆਪਣੀ ਆਪਣੀ ਉੱਚ ਦਿਖਾਣਾ। ਆਹ ਦੇਖੋ, ਇਹ ਬੈਸਟ ਕੁਆਲਿਟੀ ਦੇ ਜਿਹੜੇ ਵੀਲ ਕੱਪ ਬੈਸਟ ਕੁਆਲਿਟੀ ਦੇ ਨੇ। ਆਹ ਦੇਖੋ, ਹਰ ਚੀਜ਼ ਤੁਹਾਨੂੰ ਉੱਥੋਂ ਸਸਤੀ ਮਿਲਣੀ ਆ। ਆਹ ਤੁਸੀਂ ਦੇਖੋ, ਵੀਲ ਕੱਪ ਹਰ ਤਰ੍ਹਾਂ ਦਾ ਆਪਣੇ ਕੋਲ ਪਿਆ, ਹਰ ਸਮਾਨ ਪਿਆ ਆਪਣੀ ਦੁਕਾਨ ਦੇ ਉੱਤੇ।
ਹਾਂ
ਆ ਜਾਓ, ਜਿੱਦਾਂ ਸੱਤਰ ਮੈਟ ਆ, ਇਹ ਸੱਤਰ ਮੈਟ ਆ, ਇਹ ਸਭ ਤੋਂ ਸਸਤਾ ਮਿਲਣਾ।
ਹਾਂ
ਇਹ ਯੂਨੀਵਰਸਲ ਆ, ਹਰ ਗੱਡੀ 'ਚ ਪੈਂਦਾ ਹੈ। ਤੁਸੀਂ ਦੇਖੋ ਫੋਰ ਡੀ, ਇਹ ਫੋਰ ਡੀ, ਥ੍ਰੀ ਡੀ ਸਭ ਤੋਂ ਟੌਪ ਦੀ ਕੁਆਲਿਟੀ ਦੇ ਵਿੱਚ ਸਭ ਤੋਂ ਸਸਤਾ ਇੱਥੋਂ ਮਿਲਣਾ। ਫਿਰ ਨਾਲ ਦੇ ਵੀਲ ਕੱਪ ਮੈਟ ਹੈਗੇ ਨੇ, ਜਿੱਦਾਂ ਆਹ ਦੇਖੋ, ਓਰੀਜਨਲ ਬਲੈਰੋ ਦੇ ਓਰੀਜਨਲ ਨਾਲ ਦੇ ਮੈਟ ਨੇ, ਸੱਤ ਸੀਟਰ ਦੇ, ਨੋਵਾ ਦੇ, ਹੋਰ ਸਾਰਾ ਸਮਾਨ। ਹੋਰ ਤੁਹਾਨੂੰ ਮਿਲੂਗਾ ਇੱਥੋਂ ਮੇਰੇ ਕੋਲੋਂ base tube, base tube original ਮਿਲੂ J B L ਦੀ, ਔਰ ਤੁਹਾਨੂੰ ਸੀਟ ਕਵਰ ਇੱਥੋਂ ਮਿਲਣਗੇ, ਸਾਊਂਡ ਸਿਸਟਮ ਇੱਥੋਂ ਮਿਲੂਗਾ। ਆਹ ਦੇਖੋ ਤੁਸੀਂ, ਪਰ ਸਭ ਸਾਊਂਡ ਸਿਸਟਮ ਦਿਖਾਓ।
ਕਿੱਟਾਂ ਵੀ ਰੱਖੀਆਂ ਕੋਈ ਤੁਸੀਂ ਜਿਹੜੇ?
ਹਾਂਜੀ ਹਾਂਜੀ,
ਕਾਰਨ ਕੀ ਹੈ ਜਿਹੜਾ ਤੁਸੀਂ ਸਮਾਨ ਦਿੱਲੀ ਦੇ ਭਾਅ ਵੇਚ ਰਹੇ ਹੋ, ਕੀ ਕਾਰਨ ਆ ਜਿਹੜੀ?
ਕਾਰਨ ਤੇ ਇਹ ਹੈ ਜੀ, ਆਪਾਂ ਜਿਹੜੀ ਆਪਣੀ ਪਰਚੇਜਿੰਗ ਆ ਸਿੱਧੀ ਦਿੱਲੀ ਤੋਂ ਆ, ਔਰ ਆਪਾਂ ਕੈਸ਼ ਲਈ ਦੀ ਉੱਥੋਂ, ਸਸਤਾ ਪੈਂਦਾ ਤਾਂ ਕਸਟਮਰ ਨੂੰ ਕੁਝ ਪਰਸੈਂਟ ਨਾਲ ਆਪਾਂ ਦੇ ਦਿੰਦੇ ਆ ਸਮਾਨ, ਤਾਂ ਹੀ ਗਾਹਕ ਆਉਂਦਾ ਆਪਣੇ ਕੋਲ, ਤਾਂ ਹੀ ਗਾਹਕ ਆਊ।
ਹੂੰ
ਜੇ ਆਪਾਂ ਵਧੀਆ ਸਮਾਨ ਤੇ ਵਧੀਆ ਘੱਟ ਰੇਟ 'ਚ ਆਪਾਂ ਕਸਟਮਰ ਨੂੰ ਦਵਾਂਗੇ।
ਹਾਂ ਤੇ ਹੋਰ ਜਿਹੜਾ ਕਿ ਸਮਾਨ ਹੋਰ ਇਸ ਤੋਂ ਇਲਾਵਾ ਹੋਰ ਕੀ ਚੀਜ਼ਾਂ ਨੇ ਆਪਣੇ ਕੋਲ ਜਿਹੜੇ?
ਹਾਂਜੀ, ਬਹੁਤ ਸਮਾਨ ਆਪਣੇ ਕੋਲ, A to Z ਸਮਾਨ ਆਪਣੇ ਕੋਲ, ਸਾਰਾ ਸਮਾਨ ਆ।
ਸਾਰਾ ਦਿੱਲੀ ਦੇ ਭਾਅ ਮਿਲੂਗਾ?
ਹਾਂਜੀ ਹਾਂਜੀ ਹਾਂਜੀ,
ਚੈਲੰਜ ਆ ਇਹ।
ਬਿਲਕੁਲ ਬਿਲਕੁਲ ਚੈਲੰਜ। ਕਹਿ ਨਹੀਂ ਸਕਦਾ ਗਾਹਕ ਕੋਈ ਆ ਕੇ ਵੀ ਸਮਾਨ ਮਹਿੰਗਾ ਲੱਗ ਗਿਆ।
ਹਾਂ
ਹਾਂਜੀ, ਮਤਲਬ ਜੇ ਉਹਨੂੰ ਕੋਈ ਲੱਗਦਾ ਹੈ ਤਾਂ ਡਬਲ ਪੈਸੇ ਦੇਣ ਦੇ ਪਾਬੰਦ ਹੋਵਾਂਗੇ। ਜੇ ਰੇਟ ਜ਼ਿਆਦਾ ਲੱਗਦਾ ਜਾਂ ਸਮਾਨ ਘਟੀਆ ਲੱਗਦਾ ਤਾਂ ਡਬਲ ਪੈਸੇ ਦੇਵਾਂਗੇ ਅਸੀਂ ਗਾਹਕ ਨੂੰ।
ਹੂੰ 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 ਚੈਲੰਜ ਆ ਬਾਈ ਜੀ ਟਿਵਾਣਾ ਦਾ ਇਹ, ਕਿਹੜਾ ਕਿ ਤੇਰਾਂ ਤੇਰਾਂ ਦੁਕਾਨ ਤੇ ਇਹ ਚੈਲੰਜ ਕਰਦੇ ਨੇ ਕਿ ਜਿਹੜਾ ਸਮਾਨ ਉਹ ਦੇਣਗੇ ਉਹਦਾ ਜੇਕਰ ਮਹਿੰਗਾ ਲੱਗਿਆ ਤਾਂ ਡਬਲ ਪੈਸੇ ਦੇਣਗੇ।
ਹਾਂ ਬਿਲਕੁਲ।
ਹੋਰ ਕੋਈ ਚੀਜ਼ ਕੋਈ ਦੱਸੋਗੇ ਜਿਹੜੀ ਵੈਰਾਈਟੀ ਹੈ ਤੁਹਾਡੇ ਕੋਲ?
ਹਾਂ ਸਰ, ਸਾਡੇ ਕੋਲ ਇੱਦਾਂ ਵੀ ਹੈਗੀ ਆ।
ਇਹ ਚੀਜ਼ ਨੂੰ ਕੀ ਕਿਹਾ ਜਾਂਦਾ ਇਹ?
ਕਿਹੜੇ ਨੂੰ ਜੀ? ਇਹ ਕੁੰਡੀ ਹੈ, ਇਹ ਛੋਟੀ ਬੜੀ ਕੁੰਡੀ ਆ ਆਪਣੇ ਪਾਸ, ਤੁਹਾਡੇ ਕਾਰ ਧੋਣ ਵਾਲਾ ਹੈਗਾ ਜੀ।
ਹਾਂ, ਆਹ ਪੱਖੇ ਹੋ ਗਏ।
ਕਾਰ, ਹਾਂ, ਕਾਰ ਧੋਣ ਵਾਲਾ ਹੋ ਗਿਆ, ਵੈਕੂਮ ਹੋ ਗਿਆ, ਸਾਰਾ ਸਾਰਾ ਸਮਾਨ ਆਪਣੇ ਕੋਲ ਆਮ ਜਿਹੜਾ ਕਿ ਬਿਨਾਂ ਗੱਡੀਆਂ ਕਾਰਾਂ ਤੋਂ ਜੋ ਆਪਾਂ ਘਰ 'ਚ ਡੇਲੀ ਵਰਤਦੇ ਆ, ਉਹ ਸਮਾਨ ਵੀ ਤੁਹਾਨੂੰ ਸਾਡੇ ਕੋਲ ਮਿਲੂਗਾ।
ਹਾਂ, ਬਾਜ਼ਾਰ ਦੇ ਵਿੱਚ ਜਿਹੜੇ ਕਿ ਭਾਅ ਨੇ ਉਹ ਤੋਂ ਸਸਤਾ ਮਿਲੂਗਾ, ਦਿੱਲੀ ਵਾਲੇ ਰੇਟ ਸੇਮ।
ਹਾਂ ਬਿਲਕੁਲ ਸਸਤਾ ਮਿਲੂਗਾ ਜੀ। ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਹੋਰ ਜਿਹੜਾ ਸ਼ੀਸ਼ਾ, ਜਿਹੜੇ ਜਿਹੜੇ ਸਾਈਡ ਸ਼ੀਸ਼ੇ ਹੁੰਦੇ ਨੇ ਉਹ ਵੀ ਬੜੇ ਮਹਿੰਗੇ ਮਿਲਦੇ ਨੇ, ਜੇਕਰ ਬਾਹਰ ਗੱਲ ਕਰੀਏ ਤਾਂ ਦੋ ਤਿੰਨ ਸੌ ਚਾਰ ਸੌ ਦਾ, ਆਪਣੇ ਕੋਲ ਵੀ ਸਸਤੇ ਨੇ ਉਹ।
ਇਹ ਇਹ ਵੀ ਤੁਹਾਨੂੰ ਸਸਤਾ ਮਿਲੂਗਾ ਜੀ। ਨਹੀਂ, ਬੜਾ ਸਸਤਾ ਮਿਲੂ, ਤੁਹਾਨੂੰ ਦਿਖਾਨਾ। ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ ਤੁਹਾਨੂੰ ਸਪੀਕਰ ਓਰੀਜਨਲ ਸੋਨੀ ਦਾ, ਓਰੀਜਨਲ J B L ਦਾ।
ਜਿਹੜੇ ਭਾਅ ਆਪਾਂ ਦਵਾਂਗੇ ਕਿਤੋਂ ਨਹੀਂ ਮਿਲਣਾ। ਆ ਦੇਖੋ J B L ਦਾ ਓਰੀਜਨਲ ਹੈ।
ਚੈਲੰਜ ਆ ਇਹ, ਚੈਲੰਜ ਤੁਹਾਡਾ ਚੈਲੰਜ ਆ।
ਹਾਂ ਬਿਲਕੁਲ, ਆ ਕੰਪਨੀ ਦੇ ਸਪੀਕਰ ਦੇਖੋ ਤੁਸੀਂ, ਜਿਹੜੇ ਕਾਰਾਂ 'ਚ ਲੱਗਦੇ ਨੇ ਛੇ ਇੰਚ ਦੇ।
ਲਓ ਜੀ, ਬਾਹਰੋਂ ਪਤਾ ਕਰਿਓ, ਜੇ ਬਾਹਰੋਂ ਤੁਹਾਨੂੰ ਸਸਤਾ ਇਹ ਤੇਰਾਂ ਤੇਰਾਂ ਦੁਕਾਨ ਤੋਂ ਮਿਲਦਾ ਤਾਂ ਤੇ ਚੈਲੰਜ ਕੀਤਾ ਜਾ ਰਿਹਾ ਹੈ, ਵੱਡਾ ਚੈਲੰਜ ਆ। ਤੇ ਸੋਨੀ ਦੇ ਨੇ ਕੰਪਨੀ ਦੇ, ਤੁਸੀਂ ਇੱਥੋਂ ਲਾ ਕੇ ਜਿਹੜੀ ਕਿ ਚੀਜ਼ ਇੱਥੋਂ ਲੈ ਸਕਦੇ ਹੋ।
ਹਾਂ ਬਿਲਕੁਲ,
ਤੇ ਜਿਹੜਾ ਚੈਲੰਜ ਕੀਤਾ ਜਾ ਰਿਹਾ, ਗਰੰਟੀ ਚੈਲੰਜ ਵੀ ਆ। ਤੇ ਹੋਰ ਵੀ ਸਮਾਨ ਤੁਸੀਂ ਦੇਖ ਸਕਦੇ ਕਿਹੜਾ ਹੈ।
ਇਹ ਦੇਖੋ ਟਰੈਕਟਰ ਦੇ ਸਲਾਂਸਰ ਨੇ ਇੱਥੋਂ ਮਿਲਣਗੇ ਤੁਹਾਨੂੰ, ਟਰੈਕਟਰ ਦੇ ਸਲਾਂਸਰ ਹੋ ਗਏ, ਇਹ ਟਰੈਕਟਰਾਂ ਦੇ ਸਲਾਂਸਰ ਨੇ ਬਿਲਕੁਲ।
ਤੇ ਇਹ ਕਿ ਕਿਹਦੇ ਇਹ ਟਰੈਕਟਰ ਦਾ ਹੋ ਗਿਆ, ਕਿਹਨੂੰ ਕੋਲ?
ਆ ਟਰੈਕਟਰਾਂ ਦੇ ਸਟੀਅਰਿੰਗ ਨੇ, ਤੁਹਾਨੂੰ ਸਟੀਅਰਿੰਗ ਵੀ ਦਿਖਾਉਂਦਾ ਮੈਂ। ਆਹ ਦੇਖ ਨਵੇਂ ਇਹ ਸਟੀਅਰਿੰਗ ਆ ਗਈ।
ਹਾਂ, ਇਹ ਸਿੱਧੂ ਮੂਸੇ ਵਾਲੇ ਸਟੀਅਰਿੰਗ ਨੇ ਨਾ, ਉਹੀ ਟ੍ਰੈਂਡ ਉੱਥੇ ਸ਼ੁਰੂ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਸਟੀਅਰਿੰਗ ਨੇ ਨਵੇਂ ਨਵੇਂ ਟਰੈਕਟਰਾਂ ਦੇ ਸਟੀਅਰਿੰਗ ਦੇ ਸਕਦੇ ਹੋ ਤੁਸੀਂ।
ਆਹ ਦਿਖਾਉਂਦੇ ਤੁਹਾਨੂੰ, ਆਹ ਲਓ ਆਹ ਲਓ।
ਗਾਹਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਇੱਕ ਵਾਰੀ ਵਿਜ਼ਿਟ?
ਤੁਸੀਂ ਇੱਕ ਵਾਰੀ ਤੁਸੀਂ ਤੇਰਾਂ ਤੇਰਾਂ ਦੁਕਾਨ ਜੀਟੀ ਰੋਡ ਸਰਹੰਦ 'ਤੇ ਵਿਜ਼ਿਟ ਕਰੋ, ਆ ਕੇ ਦੇਖੋ, ਤੁਹਾਨੂੰ ਵਾਕਈ ਪਤਾ ਲੱਗੂਗਾ ਰੇਟ 'ਚ ਵੀ, ਕੁਆਲਿਟੀ 'ਚ ਵੀ, ਹਰ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ। ਟਰੈਕਟਰ, ਟਰੱਕ, ਕਾਰ, ਬੱਸ, ਜਿੰਨੀ ਵੀ ਅਸੈਸਰੀ ਆ ਆਪਣੀ ਦੁਕਾਨ 'ਤੇ ਮੌਜੂਦ ਆ ਹੈ। ਜਿੱਦਾਂ ਕਿ ਬਾਰ ਹੋ ਗਈ, ਹਰ ਤਰ੍ਹਾਂ ਦੀ ਲਾਈਟ ਇੱਥੋਂ ਮਿਲਦੀ ਆ ਤੁਹਾਨੂੰ।
ਇੱਕ ਲਾਈਟ ਦਾ ਟ੍ਰੈਂਡ ਜ਼ਿਆਦਾ ਹੁਣ ਲਾਈਟਾਂ ਦੀ, ਜਿਵੇਂ
ਹਾਂ, ਲਾਈਟਿੰਗ ਹੁਣ ਸ਼ੁਰੂ ਹੋ ਗਿਆ, ਸਟਾਰਟ ਹੈ ਲਾਈਟਿੰਗ ਦਾ ਕੰਮ ਸਟਾਰਟ ਆ। ਬਹੁਤ ਤਰ੍ਹਾਂ ਦੀ ਲਾਈਟਿੰਗ ਹੈ, ਜਿੰਨੀ ਕਾਰ ਦੇ ਵਿੱਚ ਲੱਗਦੀ ਹੈ, ਹੇਠਾਂ ਚੱਕਿਆਂ 'ਚ ਹਰ ਤਰ੍ਹਾਂ ਦੀ ਤੁਹਾਨੂੰ ਲਾਈਟ ਇੱਥੋਂ ਮਿਲਣੀ ਹੈ। ਡਿੱਗੀ ਲਾਈਟ ਹੋ ਗਈ, ਹਰ ਹਰ ਹਾਂ ਬਿਲਕੁਲ, ਰੇਟ ਬਹੁਤ ਸਸਤਾ ਹੈ, ਰੇਟ ਦਾ ਕੋਈ ਚੈਲੰਜ ਨਹੀਂ ਕਰ ਸਕਦਾ ਆਪਣੀ ਦੁਕਾਨ ਦੇ ਉੱਤੇ।
ਦਿੱਲੀ ਵਾਲੇ ਰੇਟ, ਦਿੱਲੀ ਵਾਲੇ ਭਾਅ। ਹਾਂ ਲਓ ਜੀ, ਇਹ ਤਾਂ ਬਹਾਦਰ ਸਿੰਘ ਟਿਵਾਣਾ ਨੇ, ਜਿਨ੍ਹਾਂ ਨੇ ਇਹ ਜਿਹੜੀ ਕਿ ਜੀਟੀ ਰੋਡ ਅ, ਸਰਹੰਦ ਜਿਹੜੀ ਦੁਕਾਨ ਖੋਲ੍ਹੀ ਹੋਈ ਆ। ਇੱਥੇ ਟਰੱਕਾਂ, ਕਾਰਾਂ ਅਤੇ ਹੋਰ ਜਿਹੜਾ ਅ, ਟਰੈਕਟਰਾਂ ਦਾ ਸਮਾਨ, ਜੇ ਤੁਸੀਂ ਕੋਈ ਅ, ਡੈਕ ਲਵਾਉਣਾ ਹੈ ਜਾਂ ਕੋਈ ਕਾਰ ਦੇ ਵਿੱਚ ਐਲ ਸੀ ਡੀ ਲਵਾਉਣੀ ਆ ਤਾਂ ਕੈਮਰੇ ਲਵਾਉਣੇ ਨੇ, ਸਾਰਾ ਸਮਾਨ ਇੱਥੇ ਦਿੱਲੀ ਦੇ ਭਾਅ ਤੁਹਾਨੂੰ ਮਿਲੂਗਾ।
ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸ ਦੇਣੀ ਚਾਹੁੰਦਾ ਮੈਂ, ਸੋਨੀ ਦਾ ਓਰੀਜਨਲ ਆ ਜਿਹੜਾ ਸਟੀਰੀਓ ਆ, ਸੋਨੀ ਦਾ ਓਰੀਜਨਲ ਹੈ, J B C ਦਾ ਓਰੀਜਨਲ ਹੈ, J B L ਦਾ ਓਰੀਜਨਲ ਹੈ, ਆ B D ਦਾ ਮੌਕ ਆਡੀਓ ਦਾ ਓਰੀਜਨਲ, ਇਹ ਓਰੀਜਨਲ ਨੇ, ਇਹ ਅਲਫਾ ਦਾ ਓਰੀਜਨਲ ਹੈ।
ਅਤੇ ਇੱਕ ਚੀਜ਼ ਆ ਤੁਹਾਨੂੰ ਓਰੀਜਨਲ ਚੀਜ਼ਾਂ ਇੱਥੇ,
ਇਹ ਇਹ ਬਿਲਕੁਲ ਓਰੀਜਨਲ ਦੀ ਗਰੰਟੀ, ਸੌ ਪਰਸੈਂਟ ਗਰੰਟੀ ਵੀ ਓਰੀਜਨਲ ਸਮਾਨ ਤੁਹਾਨੂੰ ਉੱਥੇ ਮਿਲੂਗਾ।
ਹਾਂ, ਜਿਹੜਾ ਓਰੀਜਨਲ ਸਮਾਨ ਤੁਹਾਨੂੰ ਇੱਥੋਂ ਮਿਲੂਗਾ, ਲਾਈਟਾਂ, ਹੋਰ ਜਿਹੜੇ ਕਿ ਕਈ ਸਮਾਨ ਨੇ।
ਹਾਂ ਬਿਲਕੁਲ ਬਿਲਕੁਲ।
ਅ, ਇੱਕ ਵਾਰ ਜਿਹੜੀ ਕਿ ਤੇਰਾਂ ਤੇਰਾਂ ਜੀਟੀ ਰੋਡ ਅ, ਜਿਹੜੀ ਕਿ ਸਰਹੰਦ ਜਿਹੜੀ ਕਿ ਇਹ ਦੁਕਾਨ ਆ, ਤੇ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰੋ। ਤੇ ਬਾਜ਼ਾਰ ਨਾਲੋਂ ਜਿਹੜਾ ਕਿ ਚੈਲੰਜ ਕੀਤਾ ਜਾ ਰਿਹਾ ਕਿ ਬਾਜ਼ਾਰ ਨਾਲੋਂ ਤੁਹਾਨੂੰ ਦਿੱਲੀ ਵਾਲਾ ਭਾਅ ਜੇ ਨਾ ਦਿੱਤਾ ਗਿਆ ਤਾਂ ਉਹਦੀ ਗਰੰਟੀ ਆ, ਤੇ ਬਾਹਰ ਨਾਲੋਂ ਜੇ ਕੋਈ ਚੈਲੰਜ ਕਰਕੇ ਇੱਥੇ ਆ ਸਕਦਾ ਤੇ ਇੱਕ ਵਾਰੀ ਜ਼ਰੂਰ ਇੱਥੇ ਆਵੋ। ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੂਗਾ ਤੇ ਉਹਨਾਂ ਨੂੰ ਇੱਕ ਕੂਪਨ ਵੀ ਦਿੱਤਾ ਜਾਊਗਾ, ਜਿਹਦੇ ਵਿੱਚ ਵੱਡੇ ਇਨਾਮ ਨਿਕਲੇ ਜਾਣਗੇ। ਸਾਡੀ ਇਸ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਉਹਨੂੰ ਵੱਡੇ ਕੂਪਨ ਤੇ ਇਨਾਮ ਦਿੱਤੇ ਜਾਣਗੇ।